ਬਾਜਾਂ ਵਾਲੇ ਪੁੱਛਦੇ ਨੇ ਭਾਈ ਜੈਤਾ ਜੀ ਦੇ ਤਾਈਂ। ਬਾਜਾਂ ਵਾਲੇ ਪੁੱਛਦੇ ਨੇ ਭਾਈ ਜੈਤਾ ਜੀ ਦੇ ਤਾਈਂ। ਸੀਸ ਪਿਤਾ ਜੀ ਦਾ ਕਿਵੇਂ ਤੂੰ ਉਠਾਇਆ ਜੈਤਿਆ, ਸੀਸ ਪਿਤਾ ਜੀ ਦਾ ਕਿਵੇਂ ਤੂੰ ਉਠਾਇਆ ਜੈਤਿਆ। ਉਹ ਕਿੱਥੇ ਕਿੱਥੇ ਰਹਿ ਕੇ, ਉਹ ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੀਤਿਆ, ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ। ਸਾਡੇ ਵਾਸਤੇ ਮੁਸੀਬਤਾਂ ਤੂੰ ਬਹੁਤ ਝੱਲੀਆਂ, ਸਾਡੇ ਵਾਸਤੇ ਮੁਸੀਬਤਾਂ ਤੂੰ ਬਹੁਤ ਝੱਲੀਆਂ। ਅੱਖਾਂ ਵੈਰੀ ਤੋਂ ਬਚਾ ਕੇ ਕਿਵੇਂ ਰਾਵਾਂ ਮੱਲੀਆਂ, ਅੱਖਾਂ ਵੈਰੀ ਤੋਂ ਬਚਾਵੇ ਕਿੱਥੇ ਰਾਵਾਂ ਮੱਲੀਆਂ, ਕਿਵੇਂ ਰਾਵਾਂ ਮੱਲੀਆਂ। ਰੋਟੀ ਪਾਣੀ ਕਿੱਥੋਂ ਢਿੱਡ ਵਿੱਚ ਪਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ, ਉਹ ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ। ਸੀਸ ਪਿਤਾ ਦਾ ਤੂੰ ਕਿਵੇਂ ਸੀ ਉਠਾਇਆ ਜੈਤਿਆ, ਸੀਸ ਪਿਤਾ ਦਾ ਤੂੰ ਕਿਵੇਂ ਸੀ ਉਠਾਇਆ ਜੈਤਿਆ। ਜਿੱਥੇ ਕੱਟੀਆਂ ਤੂੰ ਰਾਤਾਂ ਯਾਦ ਰਹੂਗੀ ਕਰਾਉਂਦੀ, ਜਿੱਥੇ ਕੱਟੀਆਂ ਤੂੰ ਰਾਤਾਂ ਯਾਦ ਰਹੂਗੀ ਕਰਾਉਂਦੀ। ਝੂਲੂ ਕੇਸਰੀ ਨਿਸ਼ਾਨ ਸੀਸ ਰਹੂਗੀ ਝੁਕਾਉਂਦੀ, ਝੁੱਲੂ ਕੇਸਰੀ ਨਿਸ਼ਾਨ ਸੀਸ ਰਹੂਗੀ ਝੁਕਾਉਂਦੀ। ਰੰਗ ਰੇਟਾ ਕਹਿ ਕੇ ਗਲ ਨਾਲ ਲਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ, ਉਹ ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ। ਕਿੱਥੇ ਕੱਟੀ ਆ ਰਾਤ ਸੇਵਾ ਕਿੰਨੇ ਸੀ ਕਮਾਈ, ਕਿੱਥੇ ਕੱਟੀ ਸੀ ਤੂੰ ਰਾਤ ਸੇਵਾ ਕਿੰਨੇ ਸੀ ਕਮਾਈ।
ਏਡੀ ਵੱਡੀ ਕੁਰਬਾਨੀ ਭੁਲਾਇਆ ਭੁਲਾਊ ਕਿਵੇਂ ਗੀ ਲੁਕਾਈ? ਐਡੀ ਵੱਡੀ ਕੁਰਬਾਨੀ ਭੁਲਾਊ ਕਿਵੇਂ ਗੀ ਲੁਕਾਈ? ਸਭ ਸੰਗਤਾਂ ਨੇ ਤੈਨੂੰ ਵਡਿਆਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ, ਉਹ ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ। ਐਡੀ ਵੱਡੀ ਕੁਰਬਾਨੀ ਕਿਸੇ ਤੋੜ ਨਹੀਂ ਸੀ ਚੜਾਉਣੀ, ਐਡੀ ਵੱਡੀ ਕੁਰਬਾਨੀ ਕਿਸੇ ਚੜਾਉਣੀ ਨਹੀਂ ਸੀ ਤੋੜ। ਸੀਸ ਪਿਤਾ ਦਾ ਤੂੰ ਲੈ ਕੇ ਕਿਵੇਂ ਆਇਆ ਉਥੋਂ ਦੌੜ? ਸੀਸ ਪਿਤਾ ਦਾ ਤੂੰ ਲੈ ਕੇ ਉਥੋਂ ਆਇਆ ਕਿਵੇਂ ਦੌੜ? ਅੱਖੀਆਂ ਜ਼ਾਲਮਾਂ ਦੀ ਕਿਵੇਂ ਘਟਾ ਪਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ, ਉਹ ਕਿੱਥੇ ਕਿੱਥੇ ਰਹਿ ਕੇ ਟੈਮ ਤੂੰ ਲੰਘਾਇਆ ਜੈਤਿਆ, ਕਿੱਥੇ ਕਿੱਥੇ ਰਹਿ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।